ਮੁੰਡਾ ਰਹਿੰਦਾ ਹੈ, ਮੈਂ ਤਾਂ ਆਪ ਪਾਸੇ ਹਾਂ।
ਤਾਂ ਵਿਆਹ ਦਾ, ਸ਼ਾਦੀ ਦਾ ਇੱਥੇ ਪ੍ਰੋਗਰਾਮ ਰੱਖਿਆ ਸੀ ਅਪ੍ਰੈਲ ਦੇ ਵਿੱਚ, ਇਹ ਆਪਣੇ ਇੱਥੇ ਘਰ ਬੁਲਾ ਕੇ ਇੱਥੇ ਕਰਾਂਗੇ ਸ਼ਾਦੀ ਅਸਲ ਦੇ ਵਿੱਚ ਤਾਂ।
ਪਤਨੀ ਸੀ, ਉਹਦੀ ਵੀ ਡੈਥ ਹੋਈ ਹੈ ਜੀ। ਇੱਕ ਬੇਟਾ ਹੋਰ ਸੀ, ਉਹਦੀ ਵੀ ਡੈਥ ਹੋਈ ਹੈ ਜੀ। ਬਸ ਇਕੱਲਾ ਹੀ ਹਾਂ ਮੈਂ ਘਰੇ ਜੀ।
ਇਹ ਬੇਟਾ ਤੁਹਾਡੇ ਨਾਲ ਸੀ?
ਹਾਂਜੀ, ਇਹ ਬੇਟਾ ਮੇਰੇ ਨਾਲ ਸੀਗਾ ਜੀ।
ਜਾਰਜੀਆ ਦੇ ਵਿੱਚ ਮਾਰੇ ਗਏ ਕਰੀਬ ਦਰਜਨ ਪੰਜਾਬੀ, ਪਤਾ ਨਹੀਂ ਇੱਕ ਇੱਕ ਕਰਕੇ ਹੋਰ ਕਿੰਨੀਆਂ ਮ੍ਰਿਤਕ ਦੇਹਾਂ ਇੱਥੇ ਪਹੁੰਚਣੀਆਂ ਬਾਕੀ ਨੇ। ਜਾਰਜੀਆ ਹਾਦਸੇ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਸੀ ਜਿਹੜੀ ਉਹ ਵੱਧਦੀ ਗਈ। ਪਹਿਲਾਂ ਤਾਂ ਪਰਿਵਾਰ ਨੂੰ ਯਕੀਨ ਨਹੀਂ ਹੋਇਆ ਕਿ ਉਹ ਬੀਤੇ ਦਿਨੀ ਹੀ ਆਪਣੇ ਘਰ ਦੇ ਪਿਆਰੇ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਹਟੇ ਨੇ ਤੇ ਅਚਾਨਕ ਹੀ ਇਹ ਪਤਾ ਲੱਗਦਾ ਹੈ ਕਿ ਉਹ ਦੁਨੀਆ ਦੇ ਵਿੱਚ ਨਹੀਂ ਰਹੇ। ਬੀਤੇ ਦਿਨੀ ਵੀ ਕਈ ਮ੍ਰਿਤਕ ਦੇਹਾਂ ਪੰਜਾਬ ਦੇ ਵਿੱਚ ਪਹੁੰਚੀਆਂ, ਜਿੱਥੇ ਪਤੀ ਪਤਨੀ ਦਾ ਇਕੱਠਿਆਂ ਸੰਸਕਾਰ ਕੀਤਾ ਗਿਆ ਤੇ ਇੱਧਰ ਹੁਣ ਮਾਨਸਾ ਦੇ ਰਹਿਣ ਵਾਲੇ ਹਰਵਿੰਦਰ ਸਿੰਘ ਦੀ ਮ੍ਰਿਤਕ ਦੇਹ ਵੀ ਉਸਦੇ ਮਾਪਿਓ ਨੇ ਦੇਖੀ। ਜਾਰਜੀਆ ਦੇ ਹਾਦਸੇ ਦੇ ਵਿੱਚ ਸਰਬੱਤ ਦਾ ਭਲਾ ਟਰਸਟ ਦੇ ਵੱਲੋਂ ਇਹਨਾਂ ਦੇਹਾਂ ਨੂੰ ਘਰ ਭਿਜਵਾਉਣ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਵੱਡਾ ਸਹਿਯੋਗ ਕੀਤਾ ਗਿਆ ਤੇ ਹੁਣ ਉਸ ਕੁੜੀ ਦੀ ਮ੍ਰਿਤਕ ਦੇਹ ਉਸ ਪਿਓ ਦੀ ਅੱਖਾਂ ਦੇ ਸਾਹਮਣੇ ਪਈ ਸੀ, ਜਿਸ ਦਾ ਵਿਆਹ ਘਰ ਦੇ ਵਿੱਚ ਰੱਖਿਆ ਹੋਇਆ ਸੀ। ਆਉਣ ਵਾਲੇ ਚੜ੍ਹਦੇ ਸਾਲ ਦੇ ਵਿੱਚ ਇਸ ਕੁੜੀ ਦਾ ਵਿਆਹ ਹੋਣਾ ਸੀ, ਪਰ ਵਿਆਹ ਤੋਂ ਪਹਿਲਾਂ ਹੀ ਇਹ ਪਤਾ ਲੱਗਦਾ ਹੈ ਕਿ ਉਹ ਦੁਨੀਆ ਦੇ ਵਿੱਚ ਨਹੀਂ। ਘਰ ਦੇ ਵਿੱਚ ਸਾਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਪਿਓ ਦੇ ਇਹ ਹਾਲਾਤ ਨੇ ਕਿ ਉਹ ਇੱਕ ਸ਼ਬਦ ਵੀ ਇਸ ਮੌਕੇ ਤੇ ਬੋਲ ਨਹੀਂ ਪਾਏ। ਮਾਂ ਰੋ ਰੋ ਕੇ ਇਹੀ ਆਖ ਰਹੀ ਸੀ ਕਿ ਮੈਨੂੰ ਰੱਜ ਕੇ ਮੇਰੀ ਧੀ ਦਾ ਮੂੰਹ ਦੇਖ ਲੈਣ ਦੇਵੋ। ਹਾਲਾਤ ਇਹੋ ਜਿਹੇ ਮਾੜੇ ਬਣੇ ਹੋਏ ਨੇ ਕਿ ਮਜਬੂਰੀ ਵਸ ਮਾਪਿਓ ਆਪਣੇ ਤੋਂ ਦੂਰ ਜਵਾਕਾਂ ਨੂੰ ਭੇਜ ਤਾਂ ਦਿੰਦੇ ਨੇ, ਪਰ ਉੱਥੇ ਉਹ ਕਿਹੜੇ ਹਾਲਾਤਾਂ ਦੇ ਵਿੱਚ ਜਿਉਂ ਰਹੇ ਨੇ, ਕਿੰਜ ਉਹਨਾਂ ਨੂੰ ਮੌਤ ਆ ਕੇ ਘੇਰ ਲੈਂਦੀ ਹੈ, ਇਹ ਉਦੋਂ ਹੀ ਪਤਾ ਲੱਗਦਾ ਹੈ ਜਦੋਂ ਮਾੜੀ ਦੁਰਘਟਨਾਵਾਂ ਵਾਪਰ ਜਾਂਦੀਆਂ ਨੇ। ਰੈਸਟੋਰੈਂਟ ਦੇ ਵਿੱਚ ਵਾਪਰੇ ਇਸ ਹਾਦਸੇ ਤੋਂ ਬਾਅਦ ਕਿੰਨੇ ਹੀ ਪਰਿਵਾਰ ਉਜੜੇ ਨੇ। ਕਿਤੇ ਤਾਂ ਇੱਕ ਪਿਓ ਦੱਸ ਰਿਹਾ ਹੈ ਕਿ ਇਹ ਮੁੰਡਾ ਉਸ ਦਾ ਇਕਲੌਤਾ ਸਹਾਰਾ ਸੀ। ਪਹਿਲਾਂ ਪਤਨੀ ਦੀ ਜਾਨ ਗਈ, ਫਿਰ ਵੱਡੇ ਮੁੰਡੇ ਦੀ ਅਤੇ ਹੁਣ ਇਹ ਛੋਟਾ ਮੁੰਡਾ ਵੀ ਹਾਦਸੇ ਦਾ ਸ਼ਿਕਾਰ ਹੋ ਗਿਆ। ਇਸ ਦੇ ਨਾਲ ਹੀ ਕਈ ਹੋਰ ਪਰਿਵਾਰ ਵੀ ਸਾਹਮਣੇ ਆਏ ਨੇ, ਜਿਨ੍ਹਾਂ ਦਾ ਦੁੱਖ ਇਸ ਸਮੇਂ ਸ਼ਬਦਾਂ ਦੇ ਵਿੱਚ ਤਾਂ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਪਿੰਡ ਵਾਲੇ ਅਤੇ ਪਰਿਵਾਰਕ ਮੈਂਬਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਮੁੰਡੇ ਕੁੜੀਆਂ ਨੂੰ ਯਾਦ ਕਰ ਰਹੇ ਨੇ, ਉਹ ਸੁਣ ਕੇ ਹੀ ਅੱਖਾਂ ਭਰ ਆਉਂਦੀਆਂ ਨੇ ਕਿ ਕਿੰਨਾ ਕਹਿਰ ਇਹਨਾਂ ਗਰੀਬ ਪਰਿਵਾਰਾਂ ਦੇ ਨਾਲ ਹੋਇਆ। ਵਿਦੇਸ਼ਾਂ ਦੇ ਵਿੱਚ ਮੁੰਡਿਆਂ ਨੂੰ ਸੈੱਟ ਕਰਨ ਦੇ ਲਈ ਹੀ ਪਰਿਵਾਰਕ ਮੈਂਬਰਾਂ ਨੇ ਕਦੇ ਦੁਬਈ ਤੇ ਕਦੇ ਹੁਣ ਜਾਰਜੀਆ ਭੇਜਿਆ ਸੀ। ਕੁਝ ਮਹੀਨੇ ਹੀ ਹੋਏ ਸੀ ਇਸ ਮੁੰਡੇ ਨੂੰ ਤਾਂ ਜਾਰਜੀਆ ਗਏ, ਜਿਸ ਦੇ ਪਿਓ ਦੇ ਇਹ ਮਾੜੇ ਹਾਲਾਤ ਨੇ।
ਪਿੰਡੋਂ ਜਗਤਾਰ ਸਿੰਘ ਜੀ ਨੇ, ਉਹਨਾਂ ਦੀ ਬੇਟੀ ਸੀਗੀ ਮਨਿੰਦਰ ਕੌਰ, ਤਾਂ ਇਹ ਜਾਰਜੀਆ ਰੁਜ਼ਗਾਰ ਵਾਸਤੇ ਗਏ ਸੀ ਅੱਜ ਤੋਂ ਛੇ ਸੱਤ ਸਾਲ ਪਹਿਲਾਂ। ਤੇ ਪਿਛਲੇ ਦਿਨੀ ਬਾਰਾਂ ਤੇਰਾਂ ਤਰੀਕ ਦੀ ਗੱਲ ਹੈ, ਉਦੋਂ ਉੱਥੇ ਬਰਫੀਲਾ ਤੂਫਾਨ ਆਉਣ ਕਰਕੇ ਲਾਈਟ ਚਲੀ ਗਈ। ਤਾਂ ਇਹ ਬਾਰਾਂ ਤੇਰਾਂ ਸੀਗੀ, ਉੱਥੇ ਰੈਸਟੋਰੈਂਟ 'ਚ ਕੰਮ ਕਰਦੇ ਸਾਰੇ ਇਹ, ਤੇ ਰੈਸਟੋਰੈਂਟ ਦੇ ਵਿੱਚ ਹੀ ਇਹਨਾਂ ਦੀ ਰਿਹਾਇਸ਼ ਸੀਗੀ। ਤਾਂ ਇਹਨਾਂ ਉਹ ਜਾਣ ਕਰਕੇ ਹੀਟਰ ਚਲਾ ਲਿਆ ਜਨਰੇਟਰ ਦੇ ਨਾਲ ਤੇ ਸੌਂ ਗਏ, ਤੇ ਉਹਦੇ ਨਾਲ ਸਫੋਕੇਸ਼ਨ ਹੋ ਗਈ, ਅੰਦਰ ਗੈਸ ਪੈਦਾ ਹੋ ਗਈ, ਕਾਰਬਨ ਮੋਨੋਆਕਸਾਈਡ, ਤੇ ਉਹ ਸਾਰੇ ਜਿਹੜੇ ਉਹ ਰੈਸਟੋਰੈਂਟ 'ਚ ਕੰਮ ਕਰਦੇ ਸੀਗੇ, ਉਹ ਸਾਰੇ ਉਹਨਾਂ ਸਾਰਿਆਂ ਦੀ ਮੌਤ ਹੋ ਗਈ।
ਪਰਿਵਾਰ ਦੇ ਕੀ ਹਾਲਾਤ ਨੇ? ਕੌਣ ਕੌਣ ਆ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਲੜਕੀ ਦਾ ਭਰਾ ਹੈਗਾ, ਇੱਕ ਭਰਾ ਬਾਹਰ ਵੀ ਹੈ, ਤੇ ਉਹਦੇ ਪਿਤਾ ਜੀ ਨੇ, ਮਾਤਾ ਜੀ ਨੇ, ਤੇ ਪਰਿਵਾਰ ਬੜਾ ਲੋੜਵੰਦ ਪਰਿਵਾਰ ਸੀਗਾ, ਕੋਈ ਬਹੁਤਾ ਜ਼ਿਆਦਾ ਕਪੈਸਿਟੀ ਵਾਲਾ ਪਰਿਵਾਰ ਨਹੀਂ ਹੈਗਾ। ਤਾਂ ਉਹਨਾਂ ਨੇ ਮਿਹਨਤ ਕਰਕੇ, ਮਿਹਨਤ ਮਨਜ਼ੂਰੀ ਮਜ਼ਦੂਰੀ ਕਰਕੇ ਹੀ ਬੱਚੇ ਬਾਹਰ ਭੇਜੇ ਸੀਗੇ। ਤਾਂ ਪਰਿਵਾਰ ਲੋੜਵੰਦ ਪਰਿਵਾਰ ਹੀ ਹੈ। ਉਹਨਾਂ ਨੂੰ ਅ, ਲੋੜ ਹੈ ਕਿਸੇ ਨਾ ਕਿਸੇ ਸਹਾਇਤਾ ਦੀ, ਕਿਸੇ ਨਾ ਕਿਸੇ ਅ, ਸਰਕਾਰੀ ਜਾਂ ਅ, ਸੰਸਥਾਵਾਂ ਵੱਲੋਂ, ਹੋਰ ਜਿਹੜੀਆਂ ਐਨ ਜੀ ਓ ਬਣੀਆਂ ਹੋਈਆਂ ਉਹਨਾਂ ਵੱਲੋਂ ਕੋਈ ਸਹਾਇਤਾ ਦੀ ਲੋੜ ਹੈ ਪਰਿਵਾਰ ਨੂੰ।
ਲਾਸਟ ਟਾਈਮ ਬੱਚੀ ਨਾਲ ਗੱਲ ਹੋਈ ਸੀ ਤਾਂ ਮਤਲਬ?
ਹਾਂ, ਲਾਸਟ ਟਾਈਮ ਇਹ ਗੱਲ ਤਾਂ ਲਗਭਗ ਰੋਜ਼ਾਨਾ ਹੀ ਹੁੰਦੀ ਹੈ। ਜਿਹੜੇ ਬੱਚੇ ਬਾਹਰ ਗਏ ਹੋਏ ਨੇ ਆਪਦੇ ਪੇਰੈਂਟਸ ਨਾਲ ਗੱਲ ਕਰਦੇ ਰਹਿੰਦੇ ਨੇ। ਇਹਨਾਂ ਦੀ ਗੱਲਬਾਤ ਅ, ਲਗਭਗ ਰੋਜ਼ਾਨਾ ਹੀ ਹੁੰਦੀ ਸੀ। ਬਾਰਾਂ ਤਰੀਕ ਨੂੰ ਦੁਰਘਟਨਾ ਵਾਲੇ ਦਿਨ ਵੀ ਇਹਨਾਂ ਦੀ ਗੱਲ ਹੋਈ ਹੈ।
ਕੀ ਗੱਲ ਹੋਈ ਲਾਸਟ?
ਗੱਲ ਕੋਈ ਨਹੀਂ, ਉਹਨਾਂ ਨੂੰ ਕਿਹੜਾ ਪਤਾ ਸੀ ਕਿ ਸਾਡੇ ਨਾਲ ਇਹ ਭਾਣਾ ਵਾਪਰ ਜਾਣਾ। ਗੱਲ ਉਵੇਂ ਰੂਟੀਨ ਦੇ ਵਿੱਚ ਹੀ ਹੋਈ ਹੈ। ਉਹਨੇ ਇੱਥੇ ਆਉਣਾ ਵੀ ਸੀਗਾ ਅਪ੍ਰੈਲ ਦੇ ਵਿੱਚ। ਪਰਿਵਾਰ ਨੇ ਵੈਸੇ ਤਾਂ ਰਸਮ ਰਿਵਾਜ ਹੋਇਆ ਸੀ ਉੱਥੇ, ਤਾਂ ਵਿਆਹ ਦਾ, ਸ਼ਾਦੀ ਦਾ ਇੱਥੇ ਪ੍ਰੋਗਰਾਮ ਰੱਖਿਆ ਸੀ ਅਪ੍ਰੈਲ ਦੇ ਵਿੱਚ, ਇਹ ਆਪਣੇ ਇੱਥੇ ਘਰ ਬੁਲਾ ਕੇ ਇੱਥੇ ਕਰਾਂਗੇ ਸ਼ਾਦੀ ਅਸਲ ਦੇ ਵਿੱਚ ਤਾਂ।
ਕੀ ਨਾਮ ਵੀਰੇ?
ਮੇਰਾ ਨਾਮ ਅਰ- ਪ੍ਰਗਟ ਸਿੰਘ ਹੈ ਜੀ।
ਪ੍ਰਗਟ, ਤੁਹਾਡੇ ਸਿਸਟਰ ਗਏ ਸੀ, ਅੱਜ ਅੰਤਿਮ ਸੰਸਕਾਰ ਹੋਇਆ ਉਹਨਾਂ ਦਾ।
ਹਾਂਜੀ।
ਕਿੰਨੀ ਉਮਰ ਸੀ, ਕੀ ਪਰਿਵਾਰ ਦੇ ਹਾਲ ਨੇ ਅੱਜ?
ਉਮਰ ਤਾਂ ਇਹਨਾਂ ਦੀ ਸਤਾਈ ਅਠਾਈ ਸਾਲ ਹੀ ਸੀਗੀ ਜੀ। ਹਾਲਾਤ ਬਸ ਘਰੇ ਠੀਕ ਠਾਕ ਹੀ ਹੈ ਜੀ, ਇੰਨੇ ਅਸੀਂ ਹੈ ਨਹੀਂ ਗੁੰਜਾਇਸ਼ ਸਾਡੀ।
ਕਿੰਨਾ ਚਿਰ ਹੋ ਗਿਆ ਸੀ?
ਇਹ ਗਏ ਨੂੰ ਛੇ ਸਾਲ ਹੋ ਗਏ ਸੀਗੇ ਜੀ ਜਾਰਜੀਆ ਦੇ ਵਿੱਚ।
ਕੀ ਸੁਪਨੇ ਸੀਗੇ ਮਨਿੰਦਰ ਦੇ? ਗੱਲ ਹੁੰਦੀ ਹੋਊ ਜਾਂ ਕਹਿੰਦੀ ਹੋਊ?
ਸੋ- ਹਾਂਜੀ, ਉਹ ਉੱਦਾਂ ਹੀ ਕਹਿੰਦੇ ਹੁੰਦੇ ਸੀ ਵੀ ਤੂੰ, ਮੈਂ ਅੱਗੇ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਕਹਿੰਦੇ ਵੀ ਤੂੰ ਬਾਰਾਂ ਕਰਕੇ ਨਾ ਤੇ ਘਰੇ ਬਹਿ, ਤੂੰ ਮੇਰੇ ਕੋਲ ਜਾਣਾ, ਤੂੰ ਮੇਰੇ ਕੋਲ ਕੰਮ ਹੀ ਕਰਨਾ ਹੈ। ਇਸ ਕਰਕੇ ਮੈਂ ਅੱਗੇ ਪੜ੍ਹਿਆ ਨਹੀਂ ਜੀ, ਤੇ ਕਹਿੰਦੇ ਮੇਰੇ ਨਾਲ ਹੀ ਕੰਮ ਕਰਨਾ ਇੱਥੇ ਜਾਰਜੀਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ
ਮੰਗ ਇਹ ਹੈ ਜੀ, ਜਿੰਨੀ ਹੋ ਸਕੇ ਸਾਡੀ ਸਹਾਇਤਾ ਕਰੋ ਜੀ।
ਬੜਾ ਦੁਖਦਾਈ ਮਾਹੌਲ ਹੈ ਜੀ। ਗਰੀਬ ਪਰਿਵਾਰ ਸੀਗਾ, ਮਿਹਨਤੀ ਪਰਿਵਾਰ ਸੀਗਾ, ਬੜੇ ਸ਼ਰੀਫ ਬੰਦੇ ਨੇ, ਇਮਾਨਦਾਰ ਬੰਦੇ ਨੇ। ਬਸ ਬੇਨਤੀ ਹੈ ਕਿ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ। ਕੱਲ੍ਹ ਅਸੀਂ ਬੋਡੀ ਲੈਣ ਗਏ ਸੀ, ਅੰਮ੍ਰਿਤਸਰ ਤੋਂ ਬੋਡੀ ਲੈ ਕੇ ਆਏ ਹਾਂ, ਰਾਤ ਗਿਆਰਾਂ ਕੁ ਵਜੇ ਪਹੁੰਚੇ ਇੱਥੇ, ਤੇ ਬੜਾ ਦੁਖਦਾਈ ਗੱਲ ਹੈ।
ਹੋਈ ਨੂੰ ਤਾਂ ਜੀ ਕਾਫੀ ਦਿਨ ਹੋ ਗਿਆ ਸਾਨੂੰ, ਪਰ ਦੋ ਕੁ ਦਿਨਾਂ ਤੋਂ ਪਤਾ ਲੱਗਿਆ ਜੀ ਵੀ ਕੋਈ ਗੈਸ ਚੜਨ ਨਾਲ ਉਹਦੀ ਮੌਤ ਹੋ ਗਈ ਆ। ਹਾਂਜੀ।
ਕਦੋਂ ਬਾਹਰ ਕਦੋਂ ਗਿਆ ਸੀ?
ਬਾਹਰ ਉਹਨੂੰ ਜਾਰਜੀਆ ਗਏ ਨੂੰ ਤਾਂ ਜੀ ਤਿੰਨ ਕੁ ਮਹੀਨੇ ਹੀ ਹੋਏ ਸੀਗੇ। ਪਹਿਲਾਂ ਉਹ ਦੁਬਈ ਰਹਿੰਦਾ ਸੀਗਾ, ਛੁੱਟੀ ਆਇਆ ਸੀ ਇੱਥੇ ਦੋ ਮਹੀਨੇ ਦੀ, ਫਿਰ ਫਰਵਰੀ 'ਚ ਫਿਰ ਉਹ ਦੁਬਈ ਚਲ ਗਿਆ ਸੀ, ਫਿਰ ਦੁਬਈ ਤੋਂ ਨੌਵੇਂ ਮਹੀਨੇ ਉਹ ਇੱਥੇ ਗਿਆ ਜੀ ਜਾਰਜੀਆ।
ਪਰਿਵਾਰ ਦੇ ਹਾਲਾਤ ਕਿੱਦਾਂ ਦੇ ਬਣੇ?
ਪਰਿਵਾਰ ਦੇ ਹਾਲਾਤ ਉਹਨਾਂ ਦੇ ਬਹੁਤ ਮਾੜੇ ਆ ਜੀ। ਉਹਨਾਂ ਦੇ ਪਰਿਵਾਰ 'ਚ ਤਾਂ ਕੋਈ ਹੈ ਹੀ ਨਹੀਂ, ਪਹਿਲੀ ਗੱਲ ਇਕੱਲੇ ਉਹਦੇ ਪਿਤਾ ਜੀ ਆ ਜੀ, ਹੋਰ ਕੋਈ ਨਹੀਂ।
ਮਾਤਾ ਦੀ ਵੀ ਮੌਤ ਹੋਈ ਹੈ।
ਹਾਂਜੀ, ਮਾਤਾ ਦੀ ਵੀ ਪੰਜ ਸੱਤ ਸਾਲ ਹੋ ਗਏ ਮੌਤ ਹੋਈ ਨੂੰ।
ਇਹ ਵਿਆਹਿਆ ਸੀਗਾ ਮੁੰਡਾ?
ਨਹੀਂ ਜੀ, ਕੁਆਰਾ ਸੀਗਾ ਜੀ, ਤੇਈ ਚੌਵੀ ਸਾਲ ਦੀ ਉਮਰ ਹੀ ਸੀਗੀ ਹਜੇ ਤਾਂ ਜੀ ਉਹਦੀ।
ਲਾਸਟ ਟਾਈਮ ਕਦੋਂ ਗੱਲ ਹੋਈ ਹੈ ਤੁਹਾਡੀ ਉਹਦੇ ਨਾਲ?
ਲਾਸਟ ਟਾਈਮ ਉਹਦੇ ਨਾਲ ਬਾਰਾਂ ਤਰੀਕ ਨੂੰ ਗੱਲ ਹੋਈ ਸੀ ਜੀ ਸਾਡੀ, ਉਹਦੇ ਨਾਲ ਸੁਬਾਹ ਨੂੰ ਗੱਲ ਹੋਈ ਸੀਗੀ, ਉਸ ਤੋਂ ਬਾਅਦ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ।
ਭੈਣੇ, ਤੁਹਾਨੂੰ ਜਦੋਂ ਫੋਨ ਆਇਆ ਵੀ ਉਹਦੀ ਮੌਤ ਹੋ ਗਈ ਹੈ, ਕਿਹਦੇ ਨਾਲ ਗੱਲ ਹੋਈ ਸੀ ਔਰ ਬਾਅਦ ਦੇ ਵਿੱਚ ਵੀ ਤੁਹਾਡੇ ਕੋਈ ਰਾਬਤਾ ਹੋ ਸਕਿਆ ਕਿਹਦੇ ਨਾਲ ਵੀ ਹਾਦਸਾ ਕਿੱਦਾਂ ਹੋਇਆ?
ਸਾਡੇ ਜੀ ਦਿਓਰਾ ਮੇਰਾ ਇੱਕ ਹੋਰ, ਉਹਨੂੰ ਫੋਨ ਆਇਆ ਸੀਗਾ, ਉਹਨੂੰ ਪਤਾ ਲੱਗ ਗਿਆ ਸੀ ਵੀ ਉਹਦੀ ਮੌਤ ਹੋਈ ਆ, ਤੇ ਸਾਨੂੰ ਕਲੀਅਰ ਨਹੀਂ ਸੀ, ਇਸ ਕਰਕੇ ਅਸੀਂ ਕਿਸੇ ਨੂੰ ਨਹੀਂ ਦੱਸਿਆ ਸੀਗਾ। ਉਸ ਤੋਂ ਬਾਅਦ ਫਿਰ ਦੂਸਰੇ ਦਿਨ ਉਹਦੇ ਨਾਲ ਦੇ ਮੁੰਡਿਆਂ ਦੇ ਫੋਨ ਆਏ ਜੀ ਸਾਨੂੰ, ਉਹਨਾਂ ਨੇ ਸਾਨੂੰ ਦੱਸਿਆ ਵੀ ਇਦਾਂ ਕਰਕੇ ਵੀ ਤੁਹਾਡੇ ਮੁੰਡੇ ਦੀ ਇਦਾਂ ਆਹ ਹਾਦਸੇ 'ਚ ਮੌਤ ਹੋ ਗਈ ਹੈ ਜੀ।
ਨਾਂ ਗਗਨਦੀਪ ਸਿੰਘ ਸੀਗਾ ਜੀ, ਚੌਵੀ ਸਾਲ ਪੱਚੀ ਸਾਲ ਦੀ ਉਮਰ ਆ ਜੀ।
ਕਦੋਂ ਗਿਆ ਸੀ?
ਉਹਨੂੰ ਚਾਰ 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 ਕੁ ਮਹੀਨੇ ਹੋਏ ਆ ਜੀ ਗਏ ਨੂੰ।
ਕਿਹੜੇ ਕੰਮ ਲਈ ਗਿਆ ਸੀ?
ਹਾਂਜੀ,
ਕਿਹੜੇ ਕੰਮ ਲਈ ਗਿਆ ਸੀ?
ਬਸ ਮਿਹਨਤ ਮਜ਼ਦੂਰੀ ਕਰਨ ਹੀ ਗਿਆ ਸੀਗਾ ਜੀ।
ਕਿਵੇਂ ਮੌਤ ਕਿਵੇਂ ਹੋਈ ਆ?
ਮੌਤ ਉੱਥੇ ਹੀ ਕਹਿੰਦੇ ਜੀ ਉਹ ਹਾਦਸਾ ਹੋਇਆ ਵਾ, ਕੋਈ ਗੈਸ ਵਗੈਰਾ ਦਾ ਚੜੀ ਹੈ ਜੀ ਹੋਸਟਲ 'ਚ ਹੀ। ਉੱਥੋਂ ਸਾਨੂੰ ਤਾਂ ਫੋਨ ਆਇਆ ਸੀ ਮੁੰਡੇ ਦਾ ਜੀ ਵੀ ਐਂ ਕਰਕੇ ਮੌਤ ਹੋ ਗਈ ਹੈ ਜੀ।
ਲਾਸਟ ਵਾਰ ਕਦੋਂ ਗੱਲ ਹੋਈ ਸੀ ਗੌਰਵ ਨਾਲ ਤੁਹਾਡੀ ਉਹਦੇ ਨਾਲ, ਬੇਟੇ ਨਾਲ?
ਲਾਸਟ ਵਾਰ ਬਾਰਾਂ ਤਰੀਕ ਨੂੰ ਹੋਈ ਸੀਗੀ ਜੀ।
ਕੀ ਕਹਿੰਦਾ ਸੀ?
ਬਸ ਐਂ ਰਾਜੀ ਖੁਸ਼ ਕਹਿੰਦਾ ਜੀ ਠੀਕ ਆ ਜੀ ਮੈਂ, ਬਸ ਉਦੋਂ ਬਾਅਦ ਨਾ ਫੋਨ ਲੱਗਾ ਨਾ।
ਤੇ ਘਰ ਦੇ ਹਾਲਾਤ ਕਿੱਦਾਂ ਦੇ ਆ?
ਹਾਲਾਤ ਤਾਂ ਬਹੁਤ ਮਾੜੇ ਆ ਜੀ, ਜਿੰਨਾ ਕਹਿ ਦਈਏ।
ਕੌਣ ਹੈ ਘਰ ਦੇ ਵਿੱਚ?
ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਪਤਨੀ ਸੀ, ਉਹਦੀ ਵੀ ਡੈਥ ਹੋਈ ਹੈ ਜੀ, ਇੱਕ ਬੇਟਾ ਹੋਰ ਸੀ, ਉਹਦੀ ਵੀ ਡੈਥ ਹੋਈ ਹੈ ਜੀ। ਬਸ ਇਕੱਲਾ ਹੀ ਆ ਮੈਂ ਘਰੇ ਜੀ।
ਇਹ ਬੇਟਾ ਤੁਹਾਡੇ ਨਾਲ ਸੀਗਾ?
ਹਾਂਜੀ, ਇਹ ਬੇਟਾ ਮੇਰੇ ਨਾਲ ਸੀਗਾ ਜੀ।
ਇਹ ਪਹਿਲਾਂ ਵੀ ਬਾਹਰ ਗਿਆ ਸੀ ਇਹ ਕੰਮ ਵਾਸਤੇ?
ਹਾਂ, ਪਹਿਲਾਂ ਦੁਬਈ ਗਿਆ ਸੀਗਾ ਜੀ, ਉੱਥੇ ਡੇਢ ਦੋ ਸਾਲ ਲਾਏ ਆ, ਫਿਰ ਉੱਥੋਂ ਗਾਂਹ ਗਿਆ ਜੀ ਇੱਥੇ।
ਜਾਰਜੀਆ ਗਿਆ ਸੀ?
ਹਾਂਜੀ, ਜਾਰਜੀਆ ਗਿਆ ਸੀ। ਹਾਂਜੀ,
ਇੱਥੇ ਕਿੰਨੇ ਮਹੀਨੇ ਹੋ ਗਏ ਗਏ ਸੀ?
ਇੱਥੇ ਚਾਰ ਕੁ ਮਹੀਨੇ ਹੋ ਗਏ ਜੀ।
ਤੁਹਾਡੀ ਕੋਈ ਬਾਹਰ ਗੱਲਬਾਤ ਹੋਈ ਹੈ ਕਿਸੇ ਨਾਲ ਵੀ ਹਾਦਸਾ ਕਿੱਦਾਂ ਹੋਇਆ ਜਾਂ ਬੋਡੀ ਬਾਰੇ ਜਾਂ ਕਿਸੇ ਬੱਚੇ ਬਾਰੇ ਕੋਈ ਗੱਲਬਾਤ ਕੀਤੀ ਹੋਵੇ, ਕੋਈ ਕਿਸੇ ਨੇ ਸਾਂਝੀ ਕੀਤੀ ਹੋਵੇ?
ਨਹੀਂ, ਕਿਸੇ ਨੇ ਨਹੀਂ ਕੀਤੀ। ਉਹ ਜਿਹੜੇ ਨਾਲ ਮੁੰਡੇ ਸੀਗੇ ਉਹਨਾਂ ਨੇ ਸਾਨੂੰ ਫੋਨ ਫਾਨ ਲਾਏ ਸੀਗੇ ਜੀ, ਇਹਦੇ ਨਾਲ ਜਿਹੜੇ ਡਿਊਟੀ 'ਤੇ ਕੰਮ ਕਰਦੇ ਸੀਗੇ।
ਦੱਸਿਆ ਉਹਨਾਂ ਨੇ ਕਿੱਦਾਂ ਹਾਦਸਾ ਹੋਇਆ?
ਹਾਂਜੀ, ਉਹਨਾਂ ਨੇ ਦੱਸਿਆ ਜੀ ਐਂ ਵੀ ਉੱਥੇ ਕੋਈ ਇਹੋ ਜਿਹੀ ਗੈਸ ਵਗੈਰਾ ਨਾਲ ਮੌਤ ਹੋਈ ਹੈ ਜੀ, ਦਸ ਕੇ ਬਾਰਾਂ ਜਣਿਆਂ ਦੀ।
ਭਾਜੀ, ਇੰਨੀ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਨੂੰ ਉੱਥੇ ਭੇਜਦੇ ਹੋ ਤੇ ਫਿਰ ਜਿਹੜਾ ਹਾਦਸੇ ਹੋ ਜਾਂਦੇ ਨੇ, ਕਿਵੇਂ ਦੇਖਦੇ ਹੋ?
ਬਸ ਮਜਬੂਰੀ ਆਈ ਭੇਜਣੇ ਦੀ ਤਾਂ ਜੀ।
ਕਿੰਨੇ ਕੁ ਪੈਸੇ ਲਾ ਕੇ ਭੇਜਿਆ ਸੀ?
ਚਾਰ ਤੋਂ ਪੰਜ ਲੱਖ ਰੁਪਈਆ ਸਾਡਾ ਲੱਗਾ ਸੀਗਾ ਜੀ।
ਕੀ ਮੰਗ ਕੀ ਕਰੋਗੇ ਸਰਕਾਰ ਦੇ ਅੱਗੇ, ਕੀ ਅਪੀਲ ਕਰੋਗੇ?
ਬਸ ਸਰਕਾਰ ਤੋਂ ਮੰਗ ਕਰਦੇ ਆ ਜੀ, ਸਾਡੇ ਬੇਟੇ ਦੀ ਬਸ ਬਾਡੀ ਆਉਣੀ ਚਾਹੀਦੀ ਹੈ ਜੀ। ਅਸੀਂ ਨਹੀਂ ਕੁਛ ਕਰਨ ਜੋਗੇ ਜੀ, ਤੇ ਬਸ ਸਾਡੀ ਜਿਹੜੀ ਸਹਾਇਤਾ ਗੌਰਮੈਂਟ ਕਰੇ ਜੀ।
ਮੈਂ ਉਹਦਾ ਦਾਦਾ ਜੀ, ਮੇਰਾ ਨਾਮ ਬਸੰਤ ਸਿੰਘ ਹੈ। ਇਹ ਮੇਰੇ ਮੁੰਡੇ ਦਾ ਨਾਮ ਗੁਰਮੁਖ ਸਿੰਘ ਹੈ, ਪੋਤੇ ਦਾ ਨਾਮ ਰਜਨਜੀਤ ਸਿੰਘ ਹੈ। ਚੌਵੀ ਸਾਲ ਦੀ ਉਮਰ ਹੈ।
ਕਿਵੇਂ ਮੌਤ ਕਿਵੇਂ ਹੋਈ ਹੈ ਬਾਹਰੋਂ ਦੀ?
ਬਹੁਤ ਸਾਨੂੰ ਬਾਹਰੋਂ ਦੀ ਫੋਨ ਆਇਆ ਵੀ ਬਾਰਾਂ ਮੌਤਾਂ ਹੋ ਗਈਆਂ ਤੇ ਸਾਨੂੰ ਕੱਲ੍ਹ ਪਤਾ ਲੱਗਾ ਕਿ ਕੱਲ੍ਹ ਅਸੀਂ ਸਰਪੰਚ ਸਾਹਿਬ ਕੋਲ ਫਰਿਆਦ ਕੀਤੀ ਹੈ, ਉਹਨੇ ਸਾਡਾ ਇਹ ਕਾਰਜ ਕਰਨਾ ਹੈ।
ਬਾਪੂ ਜੀ, ਕਿੰਨੇ ਪਰਿਵਾਰ 'ਚ ਬੱਚੇ ਕਿੰਨੇ ਹੈ ਤੁਹਾਡੇ? ਪੋਤੇ ਕਿੰਨੇ, ਪੋਤੀਆਂ ਕਿੰਨੇ ਆ ਤੇ ਹੋਰ ਕੌਣ ਕੌਣ ਸੀ ਇੱਥੇ?
ਇੱਥੇ ਮੇਰਾ ਇਹੋ ਹੀ ਪੋਤਾ ਮੁੰਡਾ ਰਹਿੰਦਾ ਹੈ, ਮੈਂ ਤਾਂ ਆਪ ਪਾਸੇ ਹਾਂ।
ਪੋਤਾ ਪੋਤੇ ਕਿੰਨੇ ਤੁਹਾਡੇ ਇੱਥੇ ਤੇ ਬੱਚੇ ਕਿੰਨੇ ਨੇ?
ਬੱਚੇ ਮੇਰੇ ਦੋ ਪੁੱਤ ਤਾਂ
ਨਹੀਂ ਜੀ, ਇਹਨਾਂ ਦੇ
ਇਹਨਾਂ ਦੇ
ਇੱਧਰ ਹੈ,
ਇਹਨਾਂ ਦੇ ਗੁਰਮੁਖ ਦੇ।
ਬੱਚੇ ਨੇ।
ਇਹਨਾਂ ਦੇ ਤਿੰਨ ਬੱਚੇ, ਤਿੰਨ ਬੱਚੇ ਆ। ਇੱਕ ਤਾਂ ਸਹੁਰੀ ਰਹਿੰਦਾ, ਉਹ ਤਾਂ ਸਾਨੂੰ ਨਾ ਇਹਦੇ ਨਾਲ ਗੱਲ ਕਰਦਾ, ਨਾ ਮਿਲਦਾ, ਨਾ ਵਰਤਦਾ, ਨਾ ਉਹ ਆਉਣ ਦਿੰਦੇ। ਆਹ ਮੁੰਡਾ ਹੀ ਸੀਗਾ, ਇੱਕ ਦੀ ਡੈਡ ਹੋਈ ਆ ਮੌਤ, ਸਾਲ ਹੋ ਗਿਆ, ਉਹ ਥੋੜ੍ਹਾ ਜਿਹਾ ਉਹਦਾ ਹੋਰ ਸੀਗਾ ਗੱਲ।
ਘਰ ਦੇ ਹਾਲਾਤ ਵੀ ਬਹੁਤ ਮਾੜੇ ਹੈ, ਕੀ ਅਪੀਲ ਕਰੋਗੇ ਸਰਕਾਰ ਨੂੰ ਤੁਸੀਂ?
ਤਾਂ ਉਹਦੀ ਡੈੱਡ ਬਾਡੀ ਸਾਡੇ ਮੱਥੇ ਲੱਗਣੀ ਚਾਹੀਦੀ ਹੈ, ਆਉਣੀ ਚਾਹੀਦੀ ਹੈ, ਅਸੀਂ ਅੱਖੀਂ ਵੇਖ ਲਈਏ।
ਗਿਆ ਕਦੋਂ ਸੀ ਬਾਹਰ?
ਜਾਂ ਤਿੰਨ ਮਹੀਨੇ ਹੋ ਗਏ ਆ ਜੀ, ਉਹ ਗਿਆ ਆਪਣਾ ਦੁਬਈ ਚੋਂ।
ਤਿੰਨ ਮਹੀਨੇ ਪਹਿਲਾਂ ਗਿਆ ਸੀ।
ਹਾਂ, ਤਿੰਨ ਮਹੀਨੇ ਹੋ ਗਏ ਆ। ਉਹਦੇ 'ਤੇ ਪੈਸਾ ਧੇਲਾ ਪਹਿਲਾਂ ਕਮਾ ਕਮਾਇਆ ਜਿਹੜਾ ਸੀ ਉਧਰ ਨੂੰ ਲਾਤਾ, ਹਾਲੇ ਤਾਈਂ ਉਹਨੂੰ ਸਾਡਾ ਕੋਈ ਪੈਸਾ ਨਹੀਂ ਮਿਲਿਆ।
ਕਿੰਨੇ ਪੈਸੇ ਲਾ ਕੇ ਗਿਆ ਸੀ, ਕੁਛ ਪਤਾ ਧਿਆਨ ਕਰੀ?
ਪੈਸੇ ਚਾਰ ਪੰਜ ਲੱਖ ਲੱਗ ਗਏ, ਉੱਥੋਂ ਵੀ ਲਾਤਾ, ਇੱਥੋਂ ਵੀ ਚੱਕ ਕੇ ਘੱਲਤਾ।
ਬਾਪੂ, ਮੌਤ ਕਿਵੇਂ ਹੋਈ ਆ ਉਧਰ, ਪਤਾ ਲੱਗਿਆ ਤਾਂ?
ਮੌਤ ਉੱਧਰ ਸਾਨੂੰ ਤਾਂ ਆਹ ਦੱਸਦੇ ਗੈਸ ਚੜ੍ਹ ਗਿਆ, ਗੈਸ ਚੜ੍ਹ ਗਿਆ, ਐਂ ਕਹੀ ਜਾਂਦੇ, ਹੋਰ ਸਾਨੂੰ ਕੋਈ ਕਿਸੇ ਗੱਲ ਦਾ ਪਤਾ ਨਹੀਂ।
ਤੁਹਾਡੀ ਕਿਸੇ ਨਾਲ ਗੱਲਬਾਤ ਹੋਈ ਹੈ ਬਾਹਰ?
ਬਾਹਰ ਸਾਡੀ ਕਿਸੇ ਨੇ ਇੱਕ ਦੋ ਮੁੰਡੇ ਜਿਹੜੇ ਨਾਲ ਗਏ ਸੀ, ਉਹਨਾਂ ਨੇ ਫੋਨ ਫਾਨ ਕੀਤਾ, ਇਹ ਸਾਨੂੰ ਪਤਾ ਲੱਗਾ।
ਇੱਥੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ ਤੁਸੀਂ?
ਨਾ।
ਮੰਗ ਕੀ ਕਰੋਗੇ?
ਮੰਗ ਸਾਡੀ ਬਾਡੀ ਆਉਣ ਵਾਲੀ ਜਾਂ ਇੱਥੇ ਆ ਜੇ ਸਾਡੇ ਸਾਹਮਣੇ, ਸਾਡੇ ਅੱਖੀਂ ਵੇਖ ਲਈਏ ਵੀ ਸੱਚੀ ਮੌਤ ਹੋ ਗਈ ਹੈ। ਤੇ ਬਾਕੀ ਜੋ ਖਰਚਾ ਅਸੀਂ ਨਾ ਲਿਆਉਣ ਜੋਗੇ, ਨਾ ਉੱਥੇ ਜਾਣ ਜੋਗੇ, ਨਾ ਕੋਈ ਕਰਨ ਜੋਗੇ। ਸਾਨੂੰ ਤਾਂ ਆਹੀ ਉਡੀਕ ਹੈ ਕਿ ਸਾਡੇ ਕੋਲੇ ਆ ਜਾਵੇ, ਅਸੀਂ ਹੱਥੀਂ ਕਰ ਲਈਏ ਆਪਦਾ ਸੰਸਕਾਰ ਜੋ ਕਰਨਾ।